ਜੇਕਰ ਤੁਹਾਡਾ ਨੌਜਵਾਨ ਪੁੱਤ ਸਕੂਲੇ ਪੜ੍ਹਦਾ ਹੈ ਤਾਂ ਮਾਪੇ ਇਹ ਖਬਰ ਧਿਆਨ ਨਾਲ ਸੁਣਨ, ਕਿਉਂਕਿ ਖਬਰ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਨਾਲ ਜੁੜੀ ਹੋਈ ਹੈ। ਆਪਣੇ ਬੱਚਿਆਂ ਦੀ ਸੰਗਤ, ਉਹਨਾਂ ਦੀ ਉੱਠਣੀ ਬੈਠਣੀ ਨੂੰ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਮਾਮਲੇ ਕਈ ਅਜਿਹੇ ਸਾਹਮਣੇ ਆ ਰਹੇ ਆ ਜਿੱਥੇ ਅੱਜ ਕੱਲ੍ਹ ਜਿਗਰੀ ਹੀ ਜਿਗਰੀ ਦਾ ਜਾਨੀ ਦੁਸ਼ਮਣ ਬਣਿਆ ਹੋਇਆ। ਇੱਕ ਵਾਰ ਫਿਰ ਮਾਮਲਾ Fatehgarh Sahib ਤੋਂ ਸਾਹਮਣੇ ਆਇਆ, ਜਿੱਥੇ ਜਿਗਰੀ ਯਾਰਾਂ ਦੇ ਵੱਲੋਂ ਹੀ ਆਪਣੇ ਜਿਗਰੀ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸੇ ਲਈ ਅਸੀਂ ਕਿਹਾ ਹੈ ਕਿ ਮਾਪੇ ਖਬਰ ਜ਼ਰੂਰ ਸੁਣਨ ਤੇ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਣ। ਮਾਮਲਾ ਕੀ ਹੈ, ਆਓ ਦੇਖਦੇ ਹਾਂ ਇਹ ਖਾਸ ਖਬਰ। ਮਾਮਲਾ ਜ਼ਿਲ੍ਹਾ Fatehgarh Sahib ਦੇ ਖਮਾਣੋ ਸ਼ਹਿਰ ਦੇ ਨਾਲ ਸੰਬੰਧਿਤ ਹੈ, ਜਿੱਥੇ 19 ਸਾਲਾ ਨੌਜਵਾਨ ਦਾ ਉਸਦੇ ਹੀ ਦੋਸਤਾਂ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਦੀ ਕਿ ਬਾਜ਼ਾਰ ਦੇ ਵਿੱਚ ਦੋਸਤਾਂ ਦਰਮਿਆਨ ਕੁਝ ਕਹਾ ਸੁਣੀ ਹੋਈ। ਕਹਾ ਸੁਣੀ ਤੋਂ ਬਾਅਦ ਦੋਸਤਾਂ ਵੱਲੋਂ ਹੀ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰਦਿਆਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮਾਮਲੇ ਦੇ ਪ੍ਰਤੱਖਦਰਸ਼ੀ ਨੌਜਵਾਨ ਦੇ ਤਾਇਆ ਜੀ ਵੱਲੋਂ ਜਾਣਕਾਰੀ ਸਾਂਝੀਆਂ ਕਰਦੇ ਦੱਸਿਆ ਗਿਆ ਕਿ ਮੈਂ ਬਾਜ਼ਾਰ ਦੇ ਵਿੱਚ ਆਪਣੇ ਭਤੀਜੇ ਤੋਂ ਮਹਿਜ਼ ਕੁਝ ਦੂਰੀ ਤੇ ਖੜਾ ਸੀ। ਸ਼ਹਿਰ ਦੇ ਵਿੱਚ ਇਸ ਚੱਲ ਰਹੇ ਰੌਲੇ ਬਾਰੇ ਮੈਨੂੰ ਜਾਣਕਾਰੀ ਤਾਂ ਮਿਲੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਸਾਡਾ ਹੀ ਪੁੱਤ ਉਸ ਰੌਲੇ ਦੇ ਵਿੱਚ ਹੈ। ਤੇ ਜਦ ਤੱਕ ਉਹ ਉੱਥੇ ਪਹੁੰਚੇ ਤਾਂ ਹਮਲਾਵਰਾਂ ਦੇ ਵੱਲੋਂ ਆਪਣੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਸੀ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਮੈਂ ਬਾਜ਼ਾਰ 'ਚ ਸੀਗਾ ਜੀ, ਇਹ ਖੰਨਾ ਰੋਡ ਦੇ ਕੋਲ ਹੀ।
ਅੱਛਾ ਜੀ। ਜੀ।
ਮੈਂ ਦੇਖਿਆ ਵੀ ਪਰਲੇ ਪਾਸੇ ਕੋਈ ਰੌਲਾ ਜਿਹਾ ਪੈ ਰਿਹਾ ਸੀ ਮੁੰਡਿਆਂ ਦਾ ਆਪਸ 'ਚ।
ਹਾਂਜੀ।
ਅਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ 'ਚ ਇੱਕ ਵਾਰ ਮਤਲਬ ਹੱਥੋਂ ਪਾਈ ਜਿਹੇ ਹੋਏ ਇਹ।
ਹਾਂਜੀ।
ਅਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਕਿਰਚ ਮਾਰੀ ਅਤੇ ਉਹ ਥੱਲੇ ਡਿੱਗ ਗਿਆ ਜੀ।
ਅੱਛਾ ਜੀ।
ਅਤੇ ਉੱਥੇ ਰੌਲਾ ਜਿਹਾ ਪੈਣ 'ਤੇ ਜਿਹੜੇ ਇਹਦੇ ਨਾਲ ਦੇ ਮੁੰਡੇ ਸੀ ਉਹ ਇਹਨੂੰ ਚੱਕ ਕੇ ਇੱਧਰ ਹਸਪਤਾਲ ਵੱਲ ਨੂੰ ਲੈ ਆਏ।
ਜੀ।
ਮੈਂ ਵੀ ਪਿੱਛੇ ਉੱਧਰ ਹੀ ਭੱਜ ਲਿਆ ਅਤੇ ਜਿਹੜੇ ਦੂਜੇ ਵਾਰਦਾਤ ਕਰਨ ਵਾਲੇ ਸੀ ਉਹ ਮੌਕੇ ਤੋਂ ਫਰਾਰ ਹੋ ਗਏ ਸੀ ਜੀ।
ਅੱਛਾ ਜੀ। ਹਾਂਜੀ। ਅੱਛਾ, ਕੀ ਨਾਮ ਸੀ ਆਪਣੇ ਬੱਚੇ ਦਾ ਜੀ? ਕਿੰਨੀ ਉਮਰ ਸੀ? ਕਿਹੜੀ ਕਲਾਸ 'ਚ ਪੜ੍ਹਦਾ ਸੀ?
ਇਹ 17 ਕੁ ਸਾਲ ਦਾ ਸੀਗਾ ਜੀ, ਮਾਨਵਿੰਦਰ ਸਿੰਘ
ਅੱਛਾ ਜੀ।
ਮਾਨਵਿੰਦਰ ਨਾਂ ਸੀਗਾ ਜੀ।
ਜੀ।
ਇਹ ਸਕੂਲ 'ਚ ਪੜ੍ਹਦਾ ਸੀਗਾ। ਜਿਹੜੇ ਇਹਨਾਂ 'ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰੇ, ਇਹਨਾਂ 'ਚ ਵੀ ਇਹ ਮੁੰਡਾ ਨਾ ਵੀ ਸ਼ਾਇਦ ਨਾਲ ਹੀ ਪੜ੍ਹਦੇ ਸੀ ਇਹਦੇ।
ਅੱਛਾ ਜੀ, ਸਾਹਮਣੇ ਹੋਇਆ ਸਾਰਾ ਕੁਝ।
ਅੱਖਾਂ ਦੇ ਸਾਹਮਣੇ ਹੋਏ।
ਪਤਾ ਵੀ ਕੀ ਕਾਰਨ ਹੋ ਸਕਦਾ? ਕੋਈ ਕਾਰਨ ਲੱਭਿਆ ਹੁਣ ਤੱਕ?
ਨਹੀਂ, ਉਹ ਹਲੇ ਮੈਨੂੰ ਤਾਂ ਨਹੀਂ ਕੁਛ ਕਾਰਨ ਕੂਰਨ, ਕਿਉਂਕਿ ਸਾਡਾ ਜਵਾਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ।
ਅੱਛਾ ਜੀ। ਅੱਛਾ, ਜਿਨ੍ਹਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ? ਪਹਿਚਾਣਦੇ ਹੋ ਉਹਨਾਂ ਨੂੰ?
ਇਹ ਮੁੰਡਾ ਗੱਗੜਾਲ ਦਾ ਜੀ ਅਤੇ ਇੱਕ ਇਹਦੇ ਨਾਲ ਜੀਤ ਸ਼ਾਇਦ ਉਹ ਅਮਰਾਲੀ ਦਾ ਜੀ।
ਅੱਛਾ।
ਦੋ ਜਣੇ ਸੀਗੇ ਜੀ ਇਹ।
ਅੱਛਾ ਜੀ। ਅੱਛਾ ਜੀ। ਇਹ ਕਿੰਨੇ ਭਰਾ ਸੀ, ਬੱਚਾ ਸੀ ਜਿਹੜਾ ਜਿਹਦੀ ਡੈਥ ਹੋਈ ਹੈ?
ਇਹ ਮੇਰੇ ਇਹ ਇਕੱਲਾ ਹੀ ਭਰਾ ਸੀ, ਇਹਦੀ ਇੱਕ ਛੋਟੀ ਭੈਣ ਆ 14 ਕੁ ਸਾਲ ਦੀ।
ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੇ ਬਿਆਨ ਦੇਣ ਤੋਂ ਚੁੱਪੀ ਸਾਧੀ ਗਈ ਹੈ, ਪਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਦੇਖਣਾ ਇਹ ਹੋਵੇਗਾ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਸ਼੍ਰੀ Fatehgarh Sahib ਤੋਂ ਜਗਦੇਵ ਸਿੰਘ ਦੀ ਰਿਪੋਰਟ।